ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਅੱਜ ਦੀ ਇਹ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਹਲਕਾ ਜੰਡਿਆਲਾ ਗੁਰੂ, ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਭੰਗਵਾਂ ਦੀ, ਜਿੱਥੇ ਕਿ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਜਵੰਦ ਸਿੰਘ ਜੀ ਦਾ ਜਨਮ ਹੋਇਆ ਸੀ ਤੇ ਅੱਜ ਉਹਨਾਂ ਦਾ ਜਨਮ ਦਿਹਾੜਾ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਪਿੰਡ ਭੰਗਵਾਂ ਵਿਖੇ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਸਵੇਰ ਤੋਂ ਹੀ ਲਗਾਤਾਰ ਪਹੁੰਚ ਰਹੀਆਂ ਨੇ ਅਤੇ ਬ੍ਰਹਮ ਗਿਆਨੀ ਬਾਬਾ ਜਵੰਦ ਸਿੰਘ ਜੀ ਦੀਆਂ ਜੋ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਸੋ ਇੱਥੇ ਜੋ ਜਨਮ ਸਥਾਨ ਹੈ ਪਿੰਡ ਭੰਗਵਾਂ ਵਿਖੇ, ਇਸ ਤੋਂ ਇਲਾਵਾ ਬਾਬਾ ਜਵੰਦ ਸਿੰਘ ਜੀ ਦਾ ਇੱਕ ਗੁਰਦੁਆਰਾ ਸਾਹਿਬ ਜੋ ਰਾਜਾ ਸਾਂਸੀ ਏਅਰਪੋਰਟ ਵਿਖੇ ਵੀ ਅੰਦਰ ਗੁਰਦੁਆਰਾ ਸਾਹਿਬ ਹੈ ਤੇ ਉੱਥੇ ਵੀ ਜੋ ਸਾਲਾਨਾ ਮੇਲਾ ਹਰ ਸਾਲ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸੋ ਅੱਜ ਜੰਡਿਆਲਾ ਗੁਰੂ ਦੇ ਨਜ਼ਦੀਕੀ ਪਿੰਡ ਭੰਗਵਾਂ ਵਿਖੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਬਾਬਾ ਜੀ ਦਾ ਜਨਮ ਦਿਹਾੜਾ ਮਨਾ ਰਹੇ ਨੇ। ਸੋ ਬ੍ਰਹਮ ਗਿਆਨੀ ਬਾਬਾ ਜਵੰਦ ਸਿੰਘ ਜੀ, ਜਿਨ੍ਹਾਂ ਉੱਤੇ ਬਹੁਤ ਹੀ ਭਗਤੀ ਸ਼ਕਤੀ ਦੇ ਮਾਲਕ, ਬੜੀ ਕਿਰਪਾ ਵਾਹਿਗੁਰੂ ਅਕਾਲ ਪੁਰਖ ਦੀ, ਉਹਨਾਂ ਦੇ ਪਿਆਰ ਕਰਨ ਵਾਲੀਆਂ ਸੰਗਤਾਂ ਅੱਜ ਇੱਥੇ ਉਹਨਾਂ ਦਾ ਜਨਮ ਦਿਨ ਮਨਾ ਰਹੀਆਂ ਨੇ ਜੀ। ਸੋ ਆਓ ਤੁਹਾਨੂੰ ਇਸ ਮੌਕੇ ਜੋ ਸਾਰੇ ਮੇਲੇ ਦੀ ਕਵਰੇਜ ਦਿਖਾਉਣੇ ਆ। ਸੋ ਦਰਸ਼ਨ ਕਰ ਰਹੇ ਹੋ ਜਨਮ ਸਥਾਨ ਬਾਬਾ ਜਵੰਦ ਸਿੰਘ ਜੀ ਦੇ, ਤੇ ਇਸ ਤੋਂ ਇਲਾਵਾ ਹੋਰ ਦੂਸਰਾ ਗੁਰਦੁਆਰਾ ਸਾਹਿਬ ਹੈ ਅੰਦਰ ਸਾਹਿਬ, ਜਿੱਥੇ ਉੱਥੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਬਾਹਰ ਦਾ ਸਾਰਾ ਤੁਹਾਨੂੰ ਮੇਲੇ ਦੇ ਦ੍ਰਿਸ਼, ਲੰਗਰਾਂ ਦੇ ਦ੍ਰਿਸ਼, ਖੂਨਦਾਨ ਕੈਂਪ ਲੱਗੇ ਨੇ, ਵਾਤਾਵਰਨ ਦੇ ਸੰਬੰਧ ਵਿੱਚ ਪੌਦੇ ਵੰਡੇ ਜਾ ਰਹੇ ਨੇ, ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਬਣੇ ਰਹਿਣਾ ਤੇ ਸ਼ੇਅਰ ਕਰਨਾ। ਸੋ ਬਹੁਤ ਹੀ ਜ਼ਿਆਦਾ ਜੋ ਮੇਲਾ ਭਰਿਆ ਹੋਇਆ ਹੈ, ਗਰਮੀ ਵੀ ਬਹੁਤ ਜ਼ਿਆਦਾ ਹੈ, ਪਰ ਸੰਗਤਾਂ ਦਾ ਪੂਰਾ ਉਤਸ਼ਾਹ ਹੈ ਹਰ ਵਾਰ ਦੀ ਤਰ੍ਹਾਂ। ਇੱਧਰ ਤੁਸੀਂ ਜੋ ਦੇਖ ਰਹੇ ਹੋ ਜੋ ਲੰਗਰ ਚੱਲ ਰਹੇ ਨੇ ਗੁਰੂ ਘਰ ਦੇ, ਸੋ ਹੋਰ ਅਨੇਕਾਂ ਹੀ ਪ੍ਰਕਾਰ ਦੇ ਜੋ ਲੰਗਰ ਚੱਲ ਰਹੇ ਨੇ ਰਸਤੇ ਦੇ ਵਿੱਚ, ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਨੇ। ਬਹੁਤ ਜ਼ਿਆਦਾ ਭੀੜ ਹੈ, ਤੁਸੀਂ ਦੇਖ ਰਹੇ ਹੋ। ਬਾਬਾ ਜਵੰਦ ਸਿੰਘ ਜੀ ਜੋ ਜਨਮ ਦਿਹਾੜੇ ਦੇ ਸੰਬੰਧ ਵਿੱਚ ਇਹ ਸਾਲਾਨਾ ਮੇਲਾ ਭੰਗਵਾਂ ਪਿੰਡ ਵਿਖੇ ਹਰ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਕਰਵਾਇਆ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ। ਸੋ ਇਸ ਮੇਲੇ ਦੇ ਵਿੱਚ ਦੂਰੋਂ ਦੂਰੋਂ ਜੋ ਸੰਗਤ, ਦੂਰ ਦੂਰ ਦੇ ਪਿੰਡਾਂ ਤੋਂ, ਦੂਰ ਦੁਰਾਡੇ ਤੋਂ ਜੋ ਸੰਗਤ ਟਰਾਲੀਆਂ ਟਰੈਕਟਰਾਂ ਤੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰਦੀ ਹੈ। ਬਹੁਤ ਹੀ ਜ਼ਿਆਦਾ ਲੱਖਾਂ ਦੇ ਹਿਸਾਬ ਦੇ ਨਾਲ ਸੰਗਤ ਹੈ ਹਰ ਪਾਸੇ। ਜੋ ਇਹ ਬਾਹਰ ਤੁਸੀਂ ਦੇਖ ਰਹੇ ਹੋ, ਇਸੇ ਤਰ੍ਹਾਂ ਹੀ ਅੰਦਰ ਗੁਰਦੁਆਰਾ ਸਾਹਿਬ ਦੇ ਜੋ ਮੱਥਾ ਟੇਕ ਰਹੀ ਸੀ ਸੰਗਤ।
ਸੋ ਇੱਧਰ ਨਸ਼ੇ ਦਾ ਜੋ ਫ੍ਰੀ ਨਸ਼ਾ ਛਡਾਊ ਕੈਂਪ ਵੀ ਲੱਗਾ ਹੈ ਤੇ ਮੈਂ ਕਹਿੰਦਾ ਕਿ ਇੱਧਰ ਵੀ ਜੋ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ ਹੈ, ਜਿਹੜੇ ਵੀਰ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਨੇ, ਚਿੱਟੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ, ਸੋ ਉਹਨਾਂ ਨੂੰ ਐਸੇ ਕੈਂਪਾਂ ਦਾ ਲਾਹਾ ਲੈਣਾ ਚਾਹੀਦਾ ਹੈ ਤੇ ਨਸ਼ੇ ਤੋਂ ਬਾਹਰ ਨਿਕਲਣਾ ਚਾਹੀਦਾ ਹੈ, ਕਿਉਂਕਿ ਪੰਜਾਬ ਨੂੰ ਬਹੁਤ ਬਦਨਾਮ ਕੀਤਾ ਹੈ ਚਿੱਟੇ ਦੇ ਨਸ਼ੇ ਨੇ ਤੇ ਜਿਸ ਤਰ੍ਹਾਂ ਨਸ਼ਾ ਚੱਲ ਰਿਹਾ ਹੈ ਉਹਨੂੰ ਰੋਕਣ ਲਈ ਜੋ ਕਈ ਲੋਕ ਫ੍ਰੀ ਕੈਂਪ ਲਗਾ ਰਹੇ ਨੇ, ਬਹੁਤ ਵਧੀਆ ਉਪਰਾਲਾ ਹੈ ਐਸੇ ਲੋਕਾਂ ਦਾ। ਇੱਧਰ ਦੁਕਾਨਾਂ ਤੁਸੀਂ ਦੇਖ ਰਹੇ ਹੋ ਪਕੌੜਿਆਂ ਦੀਆਂ, ਜਲੇਬੀਆਂ ਦੀਆਂ, ਜਿਸ ਤਰ੍ਹਾਂ ਦੇਸੀ ਦੁਕਾਨਾਂ ਆਮ ਟੈਂਟ ਲਾ ਕੇ, ਤੰਬੂ ਲਾ ਕੇ ਲਗਾਈਆਂ ਜਾਂਦੀਆਂ ਨੇ ਮੇਲਿਆਂ ਦੇ ਵਿੱਚ। ਸੋ ਵੱਖਰਾ ਦ੍ਰਿਸ਼ ਵੇਖਣ ਨੂੰ ਮਿਲ ਰਿਹਾ ਹੈ। ਸੋ ਪੰਜਾਬ ਜਾਣਿਆ ਜਾਂਦਾ ਹੈ ਮੇਲਿਆਂ ਦੀ ਧਰਤੀ ਦੇ ਨਾਂ ਤੇ, ਸੋ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਮੇਲੇ ਲੱਗਦੇ ਰਹਿੰਦੇ ਨੇ। ਜਿਸ ਤਰ੍ਹਾਂ ਅੱਜ ਪਿੰਡ ਭੰਗਵਾਂ ਵਿਖੇ ਤੁਸੀਂ ਮੇਲਾ ਦੇਖ ਰਹੇ ਹੋ। ਇੱਧਰ ਗਰਮੀ ਬਹੁਤ ਜ਼ਿਆਦਾ ਹੈ ਤੇ ਕੁਲਫੀਆਂ ਦਾ ਲੰਗਰ ਵੀਰਾਂ ਤੋਂ ਸਵੇਰ ਦਾ ਹੀ ਵਰਤਾਇਆ ਜਾ ਰਿਹਾ। ਲਗਾਤਾਰ ਕੁਲਫੀਆਂ ਜੋ ਵਰਤਾਈਆਂ ਜਾ ਰਹੀਆਂ ਸੰਗਤ ਨੂੰ। ਸੋ ਜਿੱਥੇ ਕੁਲਫੀਆਂ ਦੇ ਲੰਗਰ ਚੱਲ ਰਹੇ ਨੇ, ਉੱਥੇ ਹੀ ਇੱਧਰ ਵੇਖੋ ਪੌਦਿਆਂ ਦੇ ਲੰਗਰ ਵੀ ਚੱਲ ਰਹੇ ਨੇ, ਦਰਖਤਾਂ ਦੇ ਲੰਗਰ ਲਗਾਏ ਨੇ। ਇਹ ਵੀ ਸਾਡੇ ਲਈ ਬੜੀ ਲੋੜ ਹੈ। ਸੋ ਵਾਤਾਵਰਨ ਬਚਾਓ ਕਮੇਟੀ ਪਿੰਡ ਤਾਰਾਗੜ੍ਹ ਤਲਾਵਾਂ ਤੋਂ ਇਹ ਸੇਵਾ ਹਰ ਸਾਲ ਨਿਭਾਈ ਜਾਂਦੀ ਹੈ ਇਹਨਾਂ ਦੇ ਵੀਰਾਂ ਵੱਲੋਂ, ਤੁਸੀਂ ਦੇਖ ਰਹੇ ਹੋ। ਸੋ ਬੂਟਿਆਂ ਦੇ ਲੰਗਰ ਲਗਾਤਾਰ ਚੱਲ ਰਹੇ ਨੇ। ਇੱਧਰ ਨੌਜਵਾਨ ਵੀਰਾਂ ਦੇ ਵੱਲੋਂ ਜੋ ਠੰਡੇ ਜਲ ਵਰਤਾਏ ਜਾ ਰਹੇ ਨੇ ਸੰਗਤ ਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਇਹਦੇ ਵੇਖਦਿਆਂ ਠੰਡਾ ਜਲ, ਜਗ੍ਹਾ ਜਗ੍ਹਾ 'ਤੇ ਠੰਡੇ ਜਲ ਦੀਆਂ ਛਬੀਲਾਂ, ਜਗ੍ਹਾ ਜਗ੍ਹਾ 'ਤੇ ਜੋ ਠੰਡੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਨੇ। ਹੋਰ ਕਈ ਤਰ੍ਹਾਂ ਦੇ ਲੰਗਰ ਨੇ, ਇੱਕ ਤਰ੍ਹਾਂ ਦਾ ਨਹੀਂ ਹੈ, ਬਹੁਤ ਤਰ੍ਹਾਂ ਦੇ ਲੰਗਰ ਹੈ। ਤੇ ਇੱਧਰ ਜਿਹੜੇ ਦੁਕਾਨਾਂ ਲੱਗੀਆਂ ਨੇ, ਲੋਕ ਖਰੀਦਦਾਰੀ ਕਰ ਰਹੇ ਨੇ, ਕਿਉਂਕਿ ਮੇਲਿਆਂ ਦੇ ਵਿੱਚ ਵੇਖੋ ਰੁਜ਼ਗਾਰ ਬਣੇ ਨੇ ਕਈਆਂ ਦੇ, ਮੇਲਿਆਂ ਦੇ ਨਾਲ ਰੁਜ਼ਗਾਰ ਚੱਲਦੇ ਨੇ ਇਹਨਾਂ ਵੀਰਾਂ ਦੇ। ਸੋ ਇਹਨਾਂ ਦੇ ਵੀ ਰੁਜ਼ਗਾਰ ਚੱਲਦੇ ਨੇ। ਸੋ ਕੰਮਕਾਰ ਸਾਰਿਆਂ ਦੇ ਇਸੇ ਤਰ੍ਹਾਂ ਹੀ ਚੱਲਦੇ ਰਹਿਣ। ਸੋ ਰੌਣਕਾਂ ਲੱਗੀਆਂ ਨੇ ਅੱਜ ਪਿੰਡ ਭੰਗਵਾਂ ਵਿਖੇ। ਆਹ ਇੱਧਰ ਦੇਖ ਰਹੇ ਹੋ ਜੋ ਬੂਟਿਆਂ ਦੇ ਲੰਗਰ ਲੱਗੇ ਨੇ ਤੇ ਲੋਕ ਘਰਾਂ ਨੂੰ ਬੂਟੇ ਵੀ ਲੈ ਕੇ ਜਾ ਰਹੇ ਨੇ। ਸੋ ਇਹ ਲਗਾਉਣੇ ਬਹੁਤ ਹੀ ਜ਼ਰੂਰੀ ਨੇ, ਕਿਉਂਕਿ ਜਿਸ ਤਰ੍ਹਾਂ ਅੱਜ ਕੱਲ੍ਹ ਜੋ ਸਾਡਾ ਵਾਤਾਵਰਨ ਹੋਈ ਜਾ ਰਿਹਾ ਵਾ, ਉਸ ਦੇ ਵਾਸਤੇ ਸਾਨੂੰ ਇਹ ਬੂਟੇ ਲਗਾਉਣੇ ਪੈਣੇ ਨੇ। ਅਤੇ ਬੂਟਿਆਂ ਦੀ ਜਿਸ ਤਰ੍ਹਾਂ ਲੰਗਰ ਲਗਾਏ ਗਏ ਨੇ ਇੱਥੇ ਬੂਟਿਆਂ ਦੇ, ਹਰ ਕੋਈ ਲੈ ਕੇ ਜਾ ਰਿਹਾ ਵਾ। ਸੋ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਗਾਈਏ ਅਤੇ ਜਿਹੜੇ ਇਹੋ ਜਿਹੇ ਸੇਵਾਦਾਰ ਨੇ, ਸੇਵਾ ਕਰਦੇ ਨੇ ਬੂਟੇ ਵੰਡਣ ਦੀ, ਤਦੇ ਹੀ ਇਹ ਉਪਰਾਲੇ ਸਫਲ ਹੋਣਗੇ। ਜੇ ਅਸੀਂ ਬੂਟਿਆਂ ਨੂੰ ਲਗਾ ਕੇ ਫਿਰ ਉਹਨਾਂ ਦੀ ਸਾਂਭ ਸੰਭਾਲ ਵੀ ਕਰਾਂਗੇ, ਉਹਨਾਂ 'ਤੇ ਪਹਿਰਾ ਵੀ ਦੇਵਾਂਗੇ, ਅਤੇ ਤਾਂ ਹੀ ਸਾਡਾ ਵਾਤਾਵਰਨ ਵੀ ਬਚੂਗਾ। ਸੋ ਵਧੀਆ ਮੈਸੇਜ ਆ ਕਿ ਮੇਲਿਆਂ ਦੇ ਵਿੱਚ ਐਸੇ ਉਪਰਾਲੇ ਕਰਨੇ ਬਹੁਤ ਹੀ ਸ਼ਲਾਘਾਯੋਗ ਨੇ।
ਨਿਮਤ ਹੇਤ ਹਰ ਨਾਮ ਜੇ ਮੇਰਾ ਮਨ ਤਨ ਸੀਤਲ ਹੋਏ ਦੇ ਬਾਬਾ ਸੰਸਾਰ।
ਫਰੂਟੀਆਂ ਦੇ ਲੰਗਰ ਚੱਲ ਰਹੇ ਨੇ, ਨੌਜਵਾਨਾਂ ਦੇ ਵੱਲੋਂ ਫਰੂਟੀਆਂ ਵਰਤਾਈਆਂ ਜਾ ਰਹੀਆਂ ਨੇ ਠੰਡੀਆਂ ਠੰਡੀਆਂ ਸੰਗਤ ਨੂੰ। ਤੇ ਜੇਕਰ ਗੱਲ ਕਰੀਏ ਲੰਗਰਾਂ ਦੀ, ਤਾਂ ਇਸ ਮੇਲੇ ਤੋਂ ਜੰਡਿਆਲਾ ਗੁਰੂ ਤੋਂ ਲੈ ਕੇ ਹੀ ਸ਼ੁਰੂ ਤੋਂ ਹੀ ਲੰਗਰ ਹੋ ਚੁੱਕੇ ਸਨ। ਠੰਡੇ ਮਿੱਠਿਆਂ ਛਬੀਲਾਂ ਦੇ ਲੰਗਰ, ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਨੇ ਰਸਤਿਆਂ ਦੇ ਵਿੱਚ। ਤੇ ਹੁਣ ਸ਼ਾਮ ਦਾ ਵੇਲਾ ਹੈ, ਅਰਦਾਸ ਹੋ ਰਹੀ ਹੈ। ਅਸੀਂ ਵੀ ਥੋੜ੍ਹੀ ਲੇਟ ਆਏ ਸੀ ਕਿਉਂਕਿ ਹੋਰ ਵੀ ਸਮਾਗਮ ਸੀ ਕਾਫੀ, ਤੇ ਸ਼ਾਮ ਦਾ ਸਮਾਂ ਹੋ ਗਿਆ ਹੈ ਤੇ ਅਰਦਾਸ ਹੋ ਰਹੀ ਹੈ ਅੰਦਰ ਹੁਣ। ਸੋ ਪਿੰਡ ਭੰਗਵਾਂ ਦਾ ਇਹ ਸੀ ਮੇਲਾ ਜੋ ਤੁਸੀਂ ਦੇਖ ਰਹੇ ਜੀ। ਬਾਬਾ ਜਵੰਦ ਸਿੰਘ ਜੀ ਦਾ ਜਨਮ ਦਿਹਾੜਾ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਹਰ ਸਾਲ, ਤੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਇੱਥੇ। ਬਾਬਾ ਜੀ ਦਾ ਜੋ ਜਨਮ ਸਥਾਨ ਹੈ ਇੱਥੇ ਤੇ ਦਰਸ਼ਨ ਕਰਨ, ਜਨਮ ਦਿਹਾੜਾ ਮਨਾਉਣ ਹਰ ਸਾਲ ਇੱਥੇ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੀ ਹੈ। ਤੇ ਇਸ ਤੋਂ ਇਲਾਵਾ ਜਿਵੇਂ ਕਿ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਹੈ, ਰਾਜਾ ਸਾਂਸੀ ਜੋ ਏਅਰਪੋਰਟ ਹੈ, ਹਵਾਈ ਅੱਡਾ, ਉੱਥੇ ਵੀ ਬਾਬਾ ਜੀ ਦਾ ਜੋ ਗੁਰਦੁਆਰਾ ਹੈ ਜਿੱਥੇ ਇਹਨਾਂ ਨੇ ਭਗਤੀ ਕੀਤੀ ਸੀ। ਸੋ ਅੱਜ ਦਾ ਇਹ ਮੇਲਾ ਤੁਹਾਨੂੰ ਲਾਹੌਰੀ ਦੀ ਕਲਮ ਤੇ ਦਿਖਾਇਆ, ਤੇ ਲਾਈਕ ਸ਼ੇਅਰ ਜ਼ਰੂਰ ਕਰਨਾ, ਸਾਡੇ ਚੈਨਲ ਨਾਲ ਬਣੇ ਰਹਿਣਾ, ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਇਸੇ ਤਰ੍ਹਾਂ ਦੇ ਤੁਹਾਨੂੰ ਬਹੁਤ ਵਧੀਆ ਪ੍ਰੋਗਰਾਮ ਵਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।